ਲਾਈਟਾਂ ਲਗਾਈਆਂ ਗਈਆਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਐਸਆਈ ਗੁਰਚਰਨ ਸਿੰਘ, ਸਿਟੀ ਟਰੈਫਿਕ ਪੁਲਿਸ ਬਰਨਾਲਾ। ਅਸੀਂ ਜਿਹੜੀਆਂ ਇਹ ਸੇਖਾ ਚੌਂਕ ਦੇ ਵਿੱਚ ਲਾਈਟਾਂ ਲੱਗੀਆਂ, ਇਹਦੇ ਬਾਰ-ਬਾਰ ਕਈ ਵਾਰ ਇੱਥੇ ਐਕਸੀਡੈਂਟ ਹੋਣ ਦੇ ਕਾਰਨ ਅਸੀਂ ਕਮੇਟੀ ਨੂੰ ਵੀ, ਈਓ ਸਾਹਿਬ ਨੂੰ, ਆਮ ਅਸੀਂ ਅਫਸਰਾਂ ਨੂੰ ਮੈਂ ਮਿਲ ਕੇ ਵੀ ਅਸੀਂ ਤੇ ਕਈ ਵਾਰੀ ਮੰਤਰੀ ਸਾਹਿਬ ਨੂੰ ਵੀ ਅਪੀਲ ਕੀਤੀ ਸੀ ਵੀ ਇੱਥੇ ਸ- ਅ, ਸੇਖਾ ਚੌਂਕ ਦੇ ਵਿੱਚ ਲਾਈਟਾਂ ਦੀ ਜ਼ਰੂਰਤ ਆ। ਅੱਜ ਇਹ ਪੰਜਾਬ ਗੌਰਮੈਂਟ ਨੇ ਜੋ ਇਹ ਮਨਜ਼ੂਰ ਕਰਕੇ ਲਾਈਟਾਂ ਲਵਾਈਆਂ ਗਈਆਂ, ਇਹਦੇ ਨਾਲ ਸ਼ਹਿਰ ਵਾਸੀਆਂ ਨੂੰ ਐਕਸੀਡੈਂਟ ਤੋਂ ਅ, ਘੱਟ ਹੋਣਗੇ। ਤੇ ਹੁਣ ਅਸੀਂ ਲੋਕਾਂ ਨੂੰ ਇੱਥੇ ਆਪ ਡਿਊਟੀ ਕਰਕੇ ਅਸੀਂ ਸਮਝਾਈ ਵੀ ਜਾਂਦੇ ਹਾਂ। ਹਰ ਰੋਜ਼ ਅਸੀਂ ਇਹ ਲਾਈਟਾਂ ਬਾਰੇ ਜਾਗਰੂਕ ਕਰਾਂਗੇ ਵੀ ਇਹ ਲਾਈਟਾਂ ਦਾ ਕੀ ਕੀ ਫਾਇਦਾ। ਜਦੋਂ ਲਾਈਟਾਂ ਦੇ ਮੁਤਾਬਕ ਚੱਲਾਂਗੇ ਤਾਂ ਕਿ ਇੱਥੇ ਕੋਈ ਵੀ ਐਕਸੀਡੈਂਟ ਨਹੀਂ ਹੋਣਾ। ਇਹ ਲਾਈਟਾਂ ਸਹੀ ਲੱਗੀਆਂ ਜੀ।
ਜਿਵੇਂ ਕਿ ਇੱਥੇ ਕਹਿੰਦੇ ਸੀ ਵੀ ਹਰ ਟਾਈਮ ਐਕਸੀਡੈਂਟ ਹੁੰਦਾ ਬਾਰ-ਬਾਰ, ਤਾਂ ਉਹਦੇ ਉੱਤੇ ਰੋਕ ਲੱਗੂਗੀ?
ਉਹਨਾਂ ਤੇ ਰੋਕ ਲੱਗੂਗੀ ਜੀ ਉਹ, ਕਿਉਂਕਿ ਇੱਥੇ ਬੰਦਾ ਇਹਨਾਂ ਨੂੰ ਇਹ ਪਤਾ ਨਹੀਂ ਸੀ ਲੱਗਦਾ ਵੀ ਗੱਡੀ ਤੇਜ਼ ਆਉਂਦੀ ਆ। ਜਦੋਂ ਸ਼ਹਿਰ ਦੇ ਵਿੱਚੋਂ ਆਉਂਦੇ ਸੀ ਜਾਂ ਸ਼ਹਿਰ ਨੂੰ ਜਾਣ ਵਾਲੇ ਬੰਦੇ ਸੀ ਜਿਹੜੇ, ਉਹਨਾਂ ਨੂੰ ਇਹ ਜਿਹੜੇ ਤੇਜ਼ ਰਫ਼ਤਾਰ ਗੱਡੀ ਆਉਂਦੀ ਸੀ, ਕਈ ਵਾਰੀ ਨਹੀਂ ਪਤਾ ਲੱਗਦਾ ਸੀ, ਇਸ ਕਰਕੇ ਹਾਦਸਾ ਹੁੰਦਾ ਸੀ। ਹੁਣ ਇਹ ਜਿਹੜੀਆਂ ਬੱਤੀਆਂ ਲੱਗ ਗਈਆਂ, ਇਹਦੇ ਉੱਤੇ ਟਾਈਮਿੰਗ ਆ, ਟਾਈਮਿੰਗ ਆਉਣ ਦੇ ਨਾਲ ਦੇ ਨਾਲ ਇਹ ਸਾਰੇ ਜਿੰਨੇ ਵੀ ਐਕਸੀਡੈਂਟ ਹੁੰਦੇ ਸੀ, ਉਹ ਤੇ ਰੋਕ ਲੱਗੂਗੀ ਜੀ।
ਠੀਕ ਹੈ, ਹੁਣ ਇਹਦੇ ਨਾਲ ਆਪਾਂ ਕੋਈ ਇੱਥੇ ਸਿਕਿਉਰਿਟੀ ਦਾ ਬੰਦਾ ਵੀ ਖੜਾਵਾਂਗੇ?
ਸਿਕਿਉਰਿਟੀ ਦਾ ਅਸੀਂ ਇਹ ਜਾਗਰੂਕ ਕਰ ਵੀ ਰਹੇ ਹਾਂ, ਹਰ ਰੋਜ਼ ਅਸੀਂ ਇਹ ਜਾਗਰੂਕ ਕਰਾਂਗੇ ਇਹਦੀ। ਜੇ ਜੇ ਸਾਨੂੰ ਲੋੜ ਪਈ ਤਾਂ ਜੋ ਟਾਈਮਿੰਗ ਆ ਵੀ ਕਿਹੜੇ ਪਾਸੇ ਟਾਈਮਿੰਗ ਵੱਧ ਦੇਣੀ ਆ, ਘ- ਘੱਟ ਦੇਣੀ ਆ, ਵੀ ਉਹ ਅਸੀਂ ਉਹਤੇ ਦੇਖ ਕੇ ਇਹਨੂੰ ਲਾਈਟਾਂ ਨੂੰ ਪੂਰੇ ਟਾਈਮ ਦੇ ਨਾਲ ਸੈੱਟ ਕਰਾਂਗੇ। ਤੇ ਆਉਣ ਵਾਲੇ ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਇਹ ਲਾਈਟਾਂ ਲੱਗੀਆਂ, ਇਹਦਾ ਇਸਤੇਮਾਲ ਕਰੋ, ਇਹਦੇ ਇਹਦੇ ਢੰਗ ਨਾਲ ਚੱਲੋ ਤਾਂ ਕਿ ਕਿਸੇ ਦੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਹਾਂਜੀ ਸਰ, ਜਿਵੇਂ ਕਿ ਅੱਜ ਸੇਖਾ ਟੈਂਕੀਆਂ ਦੇ ਉੱਪਰ ਟ੍ਰੈਫਿਕ ਲਾਈਟਾਂ ਲੱਗੀਆਂ ਨੇ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਜਸਮੇਲ ਸਿੰਘ ਡੈਰੀ ਵਾਲਾ, ਸਾਬਕਾ ਐਮਸੀ। ਮੇਰੀ ਮਿਸਿਜ ਰਾਣੀ ਕੌਰ ਸੇਖਾ ਇੱਥੋਂ ਦੀ ਮੌਜੂਦਾ ਐਮਸੀ ਆ। ਜਦੋਂ ਅਸੀਂ ਐਮਸੀ ਦੀ ਤਿਆਰੀ ਕੀਤੀ ਤਾਂ ਲੋਕਾਂ ਨੇ ਸਾਨੂੰ ਜਾਣੂ ਕਰਾਇਆ ਤੇ ਸਾਨੂੰ ਆਪ ਵੀ ਪਤਾ ਸੀ, ਕਿਉਂਕਿ ਇਸ ਪਿਛੋਕੜ ਸਾਡਾ ਪੁਰਾਣਾ ਇੱਥੇ ਦਾ ਹੈ, ਕਿਉਂਕਿ ਪਹਿਲਾਂ ਵੀ ਅਸੀਂ ਇੱਥੋਂ ਮੈਂ ਐਮਸੀ ਰਹਿ ਚੁੱਕਿਆ। ਇੱਥੇ ਐਕਸੀਡੈਂਟ ਜਿਹੜੇ ਹੁੰਦੇ ਸੀਗੇ, ਉਹ ਬਹੁਤ ਭੈੜੇ ਐਕਸੀਡੈਂਟ ਹੁੰਦੇ ਸੀ, ਲੋਕਾਂ ਦੀਆਂ ਜਾਨਾਂ ਬਹੁਤ ਚਲੀਆਂ ਗਈਆਂ, ਕਿਉਂਕਿ ਇੱਧਰੋਂ ਲੁਧਿਆਣੇ ਕਿੰਨੀ ਜਿਹੜੀ ਟਰੈਕ ਆਉਂਦੀ ਆ, ਉਹ ਬ੍ਰਿਜ ਤੋਂ ਤੇਜ਼ ਗੱਡੀਆਂ ਆਉਂਦੀਆਂ ਨੇਗੀਆਂ। ਇੱਧਰੋਂ ਜਿਹੜੀਆਂ IT ਚੌਂਕ ਕਨੀਓਂ, ਰਾਮਦਾਸ ਚੌਂਕ ਕਨੀ ਆਉਂਦੀਆਂ ਗੱਡੀਆਂ, ਉਹ ਵੀ ਤੇਜ਼ ਆਉਂਦੀਆਂ ਨੇ। ਇੱਧਰੋਂ ਸ਼ਹਿਰ ਕਨੀ ਆਉਂਦੀਆਂ ਤੇ ਅ, ਧੂਰੀ ਕਨੀ ਗੱਡੀਆਂ ਆਉਂਦੀਆਂ ਨੇ, ਉਹਨਾਂ ਨੂੰ ਘੱਟ ਪਤਾ ਲੱਗਦਾ ਸੀ। ਇਸ ਕਰਕੇ ਸਾਨੂੰ ਲੋਕਾਂ ਨੇ ਲਿਖਤੀ ਰੂਪ ਦੇ ਵਿੱਚ ਵੀ, ਜ਼ਬਾਨੀ ਵੀ ਸਾਨੂੰ ਵੋਟਾਂ ਵੇਲੇ ਇਹ ਗੱਲ ਕਹੀ ਵੀ ਇੱਥੇ ਚੌਂਕ ਬਣਾਓ ਵਧੀਆ। ਜਦੋਂ ਅਸੀਂ ਜਿੱਤੇ, ਜਿੱਤਣ ਤੋਂ ਬਾਅਦ ਮੇਰੀ ਮਿਸਿਸ ਜਿੱਤੀ ਰਾਣੀ ਕੌਰ ਸੇਖਾ, ਤਾਂ ਅਸੀਂ ਈਓ ਨੂੰ ਕਹਿ ਕੇ, ਜੇਈ ਨੂੰ ਕਹਿ ਕੇ ਉਰੇ ਅਸੀਂ ਗੇੜੇ ਮਾਰੇ, ਉਹਨਾਂ ਨੂੰ ਇੱਥੇ ਸਰਵੇ ਕਰਾਇਆ ਤਾਂ ਉੱਥੇ ਉਹਨੇ ਕਿਹਾ ਵੀ ਚੌਂਕ ਬਣੂ, ਥੋੜਾ ਵੱਡਾ ਬਣੂ, ਜਿਹੜੀਆਂ ਸਾਈਡਾਂ ਵਾਲੀਆਂ ਦੁਕਾਨਾਂ ਨੇ ਉਹ ਢਾਉਣੀਆਂ ਪੈਣਗੀਆਂ। ਫਿਰ ਮੈਂ ਆਖਿਆ ਵੀ ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ, ਰੋਜੀ ਰੋਟੀ ਕਮਾਉਂਦੇ ਆ, ਇਸ ਕਰਕੇ ਕੋਈ ਇਹਦਾ ਹੱਲ ਹੋਰ ਕੱਢੋ। ਉਦੋਂ ਫਿਰ ਜੇਈ ਨੇ ਇਹ ਗੱਲ ਕਹੀ ਫਿਰ ਵੀ ਆਪਾਂ ਇਹ ਕਰਾਂਗੇ ਤੇ ਰਾਏ ਮਸ਼ਵਰਾ ਕਰਕੇ ਵੀ ਚੰਡੀਗੜ੍ਹ ਦੀ ਤਰਜ਼ ਤੇ ਜਿਹੜੀ ਟ੍ਰੈਫਿਕ ਲਾਈਟਾਂ ਨੇ ਉਹ ਲਾਈਆਂ ਜਾਣ। ਫਿਰ ਇੱਕ ਬਾਰਾਂ ਦੋ ਹਜ਼ਾਰ ਇੱਕੀ ਨੂੰ ਮਿਊਨਿਸਪਲ ਕਮੇਟੀ ਦੇ ਵਿੱਚ ਪਾਸ ਕੀਤੀਆਂ, ਅਸੀਂ ਅਸੀਂ ਲਿਖ ਕੇ ਦਿੱਤਾ, ਅਸੀਂ ਪਾਸ ਕਰਾਈਆਂ। ਉਸ ਤੋਂ ਬਾਅਦ ਇਹ ਥੋੜ੍ਹੀਆਂ ਲਟਕਦੀਆਂ ਰਹੀਆਂ, ਸਰਕਾਰ ਚੇਂਜ ਹੋ ਗਈ। ਫਿਰ ਅਸੀਂ ਪਿਛਲੇ ਪੰਦਰਾਂ ਕੁ ਦਿਨ ਹੋ ਗਏ ਈਓ ਸਾਹਿਬ ਨੂੰ ਮਿਲੇ ਅਸੀਂ ਬਾਬ ਐਮਸੀ ਇਕੱਠੇ ਹੋ ਕੇ ਵੀ ਸਾਡਾ ਨੁਕਸਾਨ ਹੋਈ ਜਾਂਦਾ, ਇੱਥੇ ਲਾਈਟਾਂ ਨੇ ਜਿਹੜੀਆਂ ਉਹ ਜ਼ਰੂਰ ਜਲਦ ਤੋਂ ਜਲਦ ਲਾਈਆਂ ਨੇ, ਟੈਂਡਰ ਪਟਿਆਲੇ ਦੇ ਬੰਦੇ ਕੋਲੇ ਆ। ਤਾਂ ਈਓ ਨੇ ਵਿਸ਼ਵਾਸ ਦਿਵਾਇਆ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਡੀਆਂ ਲਾਈਟਾਂ ਲਾਹੇ ਲੱਗ ਜਾਣਗੀਆਂ। ਈਓ ਸਾਹਿਬ ਨੇ ਉਹਦੀ ਜੇਈ ਨਾਲ ਤੇ ਅ, ਠੇਕੇਦਾਰ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ, ਪਰ ਉਹਨਾਂ ਨੇ ਵਾਅਦਾ ਪੱਕਾ ਹੈਗਾ। ਈਓ ਸਾਹਿਬ ਦਾ ਧੰਨਵਾਦ ਕਰਦੇ ਹਾਂ ਅਸੀਂ, ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਫਰਿਆਦ ਨੂੰ ਸਾਡੀਆਂ ਲਾਈਟਾਂ ਪਾਸ ਕਰਾਈਆਂ ਹੋਈਆਂ ਉਹ ਲਾ ਤੀਆਂ। ਅਸੀਂ ਲੋਕਾਂ ਦੀਆਂ ਜਿਹੜੀਆਂ ਜਾਨਾਂ ਨੇ ਉਹ ਬਚ ਜਾਣਗੀਆਂ। ਸਾਡੇ ਨਾਲ ਸਾਡੇ ਪ੍ਰਸ਼ਾਸਨ ਤੋਂ ਅ, ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਖੜ੍ਹੇ ਨੇ, ਉਹ ਵੀ ਲੋਕਾਂ ਨੂੰ ਫੋਲਵ ਲਈ ਕਰਨ ਨੂੰ ਕਹਿਣਗੇ। ਤੇ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਲਾਈਟਾਂ ਦਾ ਜਿਹੜਾ ਲਾਭ ਆ, ਜਦੋਂ ਹਰੀਆਂ ਲਾਈਟਾਂ ਹੋਣਗੀਆਂ ਉਹਦੀ ਚੱਲਣ, ਜਦੋਂ ਰੈੱਡ ਹੋਣਗੀਆਂ ਤੁਸੀਂ ਆਪਣਾ ਟਾਈਮਰ ਆ ਉਹ ਲਾਇਆ ਜਾਊਗਾ, ਉਸ ਟਾਈਮ ਤੇ ਤੁਰਿਓ। ਅਸੀਂ ਤੁਹਾਡੇ ਸਾਰਿਆਂ ਦਾ ਤੇ ਪਾਰਟੀਆਂ ਦਾ ਧੰਨਵਾਦ ਕਰਦੇ ਹਾਂ, ਸਾਰੇ ਲੀਡਰਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਜੀ?
ਮਹਿੰਦਰਪਾਲ ਸਿੰਘ ਪੱਖੋ, ਕਾਂਗਰਸ ਦੇ ਸੀਨੀਅਰ ਆਗੂ।
ਅੱਜ ਸੇਖਾ ਕੈਂਚੀ
ਇਹ ਜਿਹੜਾ ਸੇਖਾ ਚੌਂਕ ਆ, ਇਸ ਏਰੀਏ ਦੇ ਵਿੱਚ ਜਿੰਨੇ ਵੀ ਸਾਡੇ ਵਸਿੰਦੇ ਸੀ ਲੋਕ ਸਨ, ਉਹਨਾਂ ਦੀ ਪੂਰੀ ਇਹ ਡਿਮਾਂਡ ਸੀ ਵੀ ਇੱਥੇ ਚੌਂਕ ਬਣੇ। ਪਰ ਜਦੋਂ ਸਰਕਾਰ ਵੱਲੋਂ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਇੱਥੇ ਜਦੋਂ ਆ ਕੇ ਸਰਵੇ ਕੀਤਾ ਗਿਆ, ਤਾਂ ਜਿਹੜੀਆਂ ਗਰੀਬ ਲੋਕਾਂ ਦੀਆਂ ਦੁਕਾਨਾਂ ਸੀ, ਉਹਨਾਂ ਨੇ ਮਤਲਬ ਕਿ ਉਹਨਾਂ ਨੂੰ ਬਚਾਉਣ ਦੇ ਲਈ ਵੀ ਚੌਂਕ ਤਾਂ ਨਹੀਂ ਬਣਨਾ, ਵੀ ਇੱਥੇ ਜਿਹੜਾ ਬੱਤੀਆਂ ਵਾਲਾ ਚੌਂਕ ਬਣ ਜਾਊਗਾ। ਜਸਮੇਲ ਸਿੰਘ ਡੈਰੀ ਵਾਲਾ ਸਾਬਕਾ ਐਮਸੀ ਸਾਹਿਬ, ਜਦੋਂ ਇਹਨਾਂ ਦੇ ਧਰਮ ਪਤਨੀ ਰਾਣੀ ਕੌਰ ਜੋ ਮੌਜੂਦਾ ਐਮਸੀ ਹਨ, ਜਦੋਂ ਬੋਰਡ ਦੇ ਵਿੱਚ ਇਹਨਾਂ ਨੇ ਵੋਟਾਂ ਲਈਆਂ ਤੇ ਇਹ ਕਹਿ ਕੇ ਲਈਆਂ ਸੀ ਵੀ ਅਸੀਂ ਇਹ ਬੱਤੀ ਵਾਲਾ ਜਿਹੜਾ ਚੌਂਕ ਆ ਇਹ ਪਾਸ ਕਰਾਵਾਂਗੇ, ਕਿਉਂਕਿ ਇੱਥੇ ਆਏ ਦਿਨ ਹਾਦਸੇ ਹੁੰਦੇ ਸੀ ਤੇ ਕੀਮਤੀ ਜਾਨਾਂ ਜਾਂਦੀਆਂ ਸਨ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਆ ਵੀ ਇਹ ਇੱਥੋਂ ਦੇ ਵਾਰਡ ਨੰਬਰ ਉੱਨੀ ਦੇ ਲੋਕਾਂ ਦੀ ਜਿਹੜੀ ਇਹ ਮੰਗ ਸੀ।
ਇਹ ਪੂਰੀ ਹੋਈ ਆ। ਅਸੀਂ ਵਧਾਈ ਦਿੰਦੇ ਆ ਮਤਲਬ ਉਸ ਸਮੇਂ ਦੀ ਸਰਕਾਰ ਨੂੰ, ਜਿਹੜਾ ਇਹਨਾਂ ਨੇ ਇਹ ਚੌਂਕ ਪਾਸ ਕਰਾ ਕੇ ਸਾਡੀਆਂ ਜਿਹੜੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਸਹੂਲਤ ਦਿੱਤੀ ਆ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਵੀ ਇਹਨਾਂ ਲਾਈਟਾਂ ਦੇ ਬਾਰੇ?
ਲੋਕਾਂ ਨੂੰ ਤਾਂ ਇਹੀ ਅਪੀਲ ਆ ਵੀ ਉਹਨਾਂ ਨੂੰ ਖੁਸ਼ੀ ਆ ਇਸ ਗੱਲ ਦੀ ਵੀ ਜਿਹੜੇ ਹਾਦਸੇ ਹੁੰਦੇ ਸੀਗੇ ਉਹਨਾਂ ਨੂੰ ਕੰਟਰੋਲ ਹੋ ਜੂ। ਹੁਣ ਜਦੋਂ ਬੱਤੀਆਂ ਚੱਲਦੀਆਂ ਨੇ ਤੇ ਲੋਕ ਬੱਤੀਆਂ ਨੂੰ ਦੇਖ ਕੇ ਆਪਦੀਆਂ ਗੱਡੀਆਂ ਬੱਤੀਆਂ ਤੋਂ ਪਿੱਛੇ ਹੀ ਰੋਕ ਲੈਂਦੇ ਨੇ। ਜਦੋਂ ਕਲੀਅਰ ਹੁੰਦੀ ਆ ਇਹ ਚੌਂਕ, ਹਰੀ ਬੱਤੀ ਚੱਲਦੀ ਆ, ਤੇ ਫਿਰ ਇੱਥੋਂ ਜਿਹੜੇ ਵਹੀਕਲ ਨੇ ਫਿਰ ਉਹ ਇੱਥੋਂ ਜਾਂਦੇ ਨੇ, ਆਪਣੇ ਆਪ ਹੀ ਇਹ ਕੰਟਰੋਲ ਹੋਣ ਲੱਗ ਗਏ।